ਪਿੰਡ ਭਲਾਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹ ਪਰਿਵਾਰ ਦੇ ਵਿੱਚ ਆਪਾਂ ਪਹਿਲਾਂ ਵੀ ਆਏ ਹਾਂ ਰਾਸ਼ਨ ਦੇਣ ਲਈ ਤੇ ਮਹੀਨਾ ਹੋ ਗਿਆ ਸੀ, ਨਹੀਂ ਮਤਲਬ ਮਹੀਨਾ ਹੋ ਗਿਆ ਸੀ, ਮਹੀਨਾ ਹੋਣ ਚ ਜੇ ਤਿੰਨ ਚਾਰ ਦਿਨ ਪਏ ਸੀ ਤੇ ਅਸੀਂ ਦੁਬਾਰਾ ਫਿਰ ਰਾਸ਼ਨ ਦੇਣ ਪਹੁੰਚੇ ਹਾਂ। ਪਿੰਡ ਭਲਾਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਮੇਰੇ।
ਨਾ ਕਰਨਾ, ਚਾਹ ਨਹੀਂ ਪੁੱਤ, ਚਾਹ ਨਹੀਂ ਪੀਣੀ, ਚਾਹ ਹੁਣੇ ਪੀਤੀ ਆ। ਤੇ
ਇਹ ਡੈਰੀ ਤੇ ਵੇਖਿਆ ਮੈਂ, ਮਹੀਨਾ ਹੋ ਗਿਆ ਵਾ, ਅਜੇ ਹੋਏਗੇ ਚਾਰ ਦਿਨ ਵੈਸੇ। ਮੈਂ ਨਹੀਂ
ਹੋਰ ਕਿੱਦਾਂ ਸਿਹਤਾਂ? ਦਵਾਈ ਦਵਾਈ ਚੱਲਦੀ
ਦਵਾਈ ਦਾ ਵੀ ਔਖਾ ਹੀ ਹੈ।
ਹੈਂ? ਚਲ ਕੋਈ ਗੱਲ ਨਹੀਂ, ਕਰਾਂਗੇ ਉਹ ਵੀ ਦਵਾਈ ਦਾ ਵੀ ਕਿਤੇ ਵੇਖਾਂਗੇ। ਹੈਂ, ਕੋਈ ਗੱਲ ਨਹੀਂ। ਹੋਰ ਸੁਣਾ ਮੇਰਾ ਪੁੱਤ?
ਹਾਂਜੀ ਹਾਂਜੀ, ਬਹੁਤ ਵਧੀਆ।
ਨਾ ਨਾ ਭੈਣ, ਕੋਈ ਚੀਜ਼ ਨਹੀਂ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ ਮੇਰੀ ਭੈਣ, ਕੋਈ ਚੀਜ਼ ਨਹੀਂ ਮੰਗਾਉਣੀ, ਠੀਕ ਆ? ਹਾਂ, ਕੁਝ ਨਹੀਂ ਮੰਗਾਉਣਾ ਨਹੀਂ, ਅਸੀਂ ਚਾਹ ਚੂ ਪੀ ਕੇ ਆਏ ਆ। ਮੈਂ ਕਿਹਾ ਚਲੋ ਅਹ, ਵੀਰ ਨਾਲ ਵਾਅਦਾ ਕੀਤਾ ਸੀ ਕਿ ਦੇ ਕੇ ਆਈਏ ਫੇਰ ਰਾਸ਼ਨ ਜਿੰਨੇ ਜੋਗੇ ਹੈਗੇ ਹੈਂ। ਹੋਰ ਸੁਣਾਓ ਤੁਸੀਂ?
ਹਾਂਜੀ।
ਹੋਰ ਘਰ ਪਰਿਵਾਰ, ਬੱਚੇ ਠੀਕ ਠਾਕ ਨੇ?
ਤੁਹਾਡਾ ਆਇਆ ਵੀ ਫੋਨ ਵੀ ਹਜ਼ੂਰ ਸਾਹਿਬ। ਹਾਂ, ਤੁਸੀਂ ਕੀਤਾ ਸੀ ਨਾ ਫੋਨ?
ਹਾਂਜੀ, ਆਇਆ ਫੋਨ। ਕੀਤਾ ਹੈ ਫੋਨ ਮੈਂ ਤੁਹਾਨੂੰ।
ਉਦੋਂ ਅਸੀਂ ਹਜ਼ੂਰ ਸਾਹਿਬ।
ਹਮ।
ਹਾਂਜੀ।
ਅਸੀਂ ਦੋ ਕੁ ਦਿਨ ਹੀ ਹੋਏ ਜੀ।
ਇਹ ਅਜੇ ਥੋੜੇ ਦੋ ਕੁ ਦਿਨ ਹੀ ਹੋਏ ਇਹਨਾਂ ਨੂੰ ਆਇਆਂ ਨੂੰ।
ਇਹ ਕਰ ਆਏ ਦਰਸ਼ਨ ਮੇਲੇ ਵਧੀਆ।
ਹੋਰ ਬੜੇ ਵਧੀਆ, ਹੁਣ ਬਾਰਾਂ ਤੇਰਾਂ ਦਿਨ ਲੱਗ ਗਏ।
ਆ ਕਰ ਰਹੇ।
ਅਸੀਂ ਸਾਰੇ ਗਏ ਹਾਂ, ਇਕੱਲਾ ਹਜ਼ੂਰ ਸਾਹਿਬ ਨਹੀਂ, ਪਟਨਾ ਸਾਹਿਬ ਸਾਰੇ।
ਹੋਰ ਭੈਣ ਜੀ, ਤੁਸੀਂ ਜਾਂਦੇ ਕੰਮ ਤੇ?
ਹਾਂਜੀ ਵੀਰ ਜੀ, ਉਰੇ ਤੁਹਾਡੇ ਅੱਗੇ ਗਏ ਸੀ।
ਅੱਛਾ ਜੀ, ਆਏ ਜੇ।
ਹਾਂਜੀ, ਅਜੇ ਆ ਕੇ ਬੈਠੇ।
ਅਹ ਬੱਚੇ ਜਾਂਦੇ ਸਕੂਲ?
ਇੱਥੇ ਸੈਲਰ ਤੇ ਹਾਂਜੀ।
ਹਾਂਜੀ।
ਚਲੋ ਸ਼ੁਕਰ ਮਹਾਰਾਜ ਦਾ।
ਇੱਥੇ ਸੈਲਰ 'ਚ ਲੱਗੇ।
ਹਾਂ, ਮੈਨੂੰ ਪਤਾ ਦਾ- ਇਹਨਾਂ ਦੇ ਮੰਮੀ ਸਾਡੇ ਲਾਗੇ ਉੱਥੇ ਕ- ਕ- ਕਰਦੇ ਨੇ ਕੰਮ।
ਠੀਕ ਹੈ।
ਆਹੋ, ਉਹਨਾਂ ਹੀ ਦੱਸਿਆ ਸੀ ਕਿ ਵਿਚਾਰਿਆਂ ਵੀ ਏਦਾਂ ਮਤਲਬ ਮੇਰੀ ਬੇਟੀ ਆ ਤੇ ਇਤਨਾ ਇਤਨਾ ਕਰਕੇ।
ਹਾਂਜੀ।
ਬਾਪੂ ਜੀ ਜਾਂਦੇ?
ਬਾਪੂ ਜੀ ਅੰਦਰ ਵੀ ਜਾਂਦੇ, ਏਅਰਪੋਰਟ ਜਾਂਦੇ।
ਉਹ ਸਿਹਤ ਦਾ ਖਿਆਲ ਰੱਖਿਆ ਕਰ ਮੇਰਾ ਵੀਰ, ਕੋਈ ਗੱਲ ਨਹੀਂ। ਇਹ ਸ਼ੁਕਰ ਕਰ ਮਹਾਰਾਜ ਨੇ ਤੈਨੂੰ ਆਪਣੇ ਜੋਗਾ ਕਰਤਾ, ਮਾੜਾ ਮੋਟਾ ਤੁਰਨ ਫਿਰਨ ਜੋਗਾ ਹੈਂ।
ਹਾਂਜੀ।
ਉਹ ਵੀ ਟਾਈਮ ਸੀ ਵੀ ਜਿਹੜਾ ਜਦ ਤੈਨੂੰ ਆਸ ਹੀ ਨਹੀਂ ਹੈਗੀ।
ਕੋਈ ਆਸ ਨਹੀਂ।
ਹੈਗੀ ਆਸ ਕੋਈ?
ਉਹ ਗੁਰੂ ਰਾਮਦਾਸ ਨੇ।
ਹਾਂ, ਬਾਬਾ ਨਾਨਕ ਗੁਰੂ ਰਾਮਦਾਸ ਕਰਨ ਵਾਲਾ ਵਾ ਸਾਰਾ ਕੁਝ, ਕੋਈ ਗੱਲ ਨਹੀਂ ਆ, ਦਿਲ ਨਹੀਂ ਛੱਡਣਾ।
ਨਾ ਨਾ,
ਹਾਂ, ਪ੍ਰਮਾਤਮਾ ਹੋਰ ਵੀ ਤੈਨੂੰ ਤੰਦਰੁਸਤੀ ਬਖਸ਼ਣੀ, ਵੇਖੀ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ।
ਹੈਂ, ਬਾਕੀ ਤੈਨੂੰ ਦੱਸਾਂਗੇ ਇੱਕ ਐਡਰੈਸ, ਉੱਥੇ ਜਾਈਂ ਤੇ ਉੱਥੋਂ ਤੇਰੀ ਦਵਾਈ ਦਾ ਦਾ ਵੀ ਸਾਰਾ ਜਿਹੜਾ ਸਿਸਟਮ ਹੈ ਉਹ ਚੁੱਕਣਗੇ ਉਹ।
ਹਾਂਜੀ। ਠੀਕ ਹੈ।
ਹੈਂ, ਉਹ ਮੈਂ ਬਹੁਤੀ ਗੱਲ ਹੋਊ, ਮੈਂ ਵੀ ਫੋਨ ਕਰ ਦੂੰਗਾ ਉਹਨਾਂ ਨੂੰ।
ਠੀਕ ਹੈ। ਬੜੀ ਮਿਹਰਬਾਨੀ ਜੇ ਕਰ ਦੋਗੇ ਤੇ ਇਹੋ ਜਿਹੀ ਦਵਾਈ ਦਾ।
ਹੈਂ, ਮੈਂ ਵੀ ਕਰ ਦੂੰ।
ਕੋਈ ਗੱਲ ਨਹੀਂ।
ਬਾਕੀ ਇਹ ਤੁਹਾਨੂੰ ਖੇਚਲ ਕਰਨੀ ਪੈਣੀ। ਮੈਂ ਆਪਣਾ ਭੈਣ ਜੀ ਥੋੜਾ ਪੁੱਤ ਜਾਣਾ ਪੈਣਾ ਵਾ ਤੁਹਾਨੂੰ ਤੇ ਬਾਕੀ ਇਹ ਆ ਵੀ ਉਹ ਤੁਹਾਡੀ ਬਾਂਹ ਫੜਨਗੇ ਉਹ ਵੀ।
ਹਾਂਜੀ।
ਚਲੋ ਅਸੀਂ ਤੇ ਰਾਸ਼ਨ ਪਾਣੀ ਦਾ ਕਰਦੇ ਹਾਂ, ਉਹਨਾਂ ਦੇ ਨਾਲ ਸਾਡਾ ਕੰਟੈਕਟ ਹੈਗਾ ਵਾ ਤੇ ਉਹ ਦਵਾਈ ਦਾਰੂ ਦਾ ਵੀ ਉਹ ਕਰਦੇ ਨੇ ਤੇ ਤੁਹਾਨੂੰ ਤੁਹਾਡਾ ਹੱਥ ਫੜਨਗੇ।
ਹਾਂਜੀ। ਠੀਕ ਹੈ। ਠੀਕ ਹੈ।
ਹੈਂ, ਕਹਿਣ ਦਾ ਮਤਲਬ ਇਹ ਵੀ ਥੋੜੀ ਖੇਚਲ ਤੁਹਾਨੂੰ ਕਰਨੀ ਪੈਣੀ ਜਾਣ ਦੀ।
ਕੋਈ ਨੀ।
ਆਹੋ, ਤੇ ਉਹ ਤੁਹਾਨੂੰ ਮੈਂ ਦੱਸੂਗਾ, ਐਡਰੈਸ ਦੱਸੂਗਾ ਤੇ ਲੁਧਿਆਣੇ ਜਾਣਾ ਪੈਣਾ ਤੁਹਾਨੂੰ।
ਚੱਲ ਜਾਂਗੇ।
ਆਹ ਮੈਂ ਦੱਸੂਗਾ ਐਡਰੈਸ ਸਾਰਾ ਤੇ ਤੁਸੀਂ ਉੱਥੇ ਪਹੁੰਚਿਓ ਤੇ ਹਾਂ ਤੁਹਾਨੂੰ ਜੇ ਉੱਥੇ ਰਹਿਣਾ ਵੀ ਪਿਆ ਜਾਂ ਹਸਪਤਾਲ ਦਾ ਵੀ ਸਾਰਾ ਸਿਸਟਮ, ਕਿਤੇ ਪੈਸੇ ਜਿੰਨੇ ਵੀ ਲੱਗਣੇ ਉਹਨੂੰ ਕਰਨਗੇ ਮਦਦ।
ਉਹ ਦਵਾਈ ਦਾ ਕਰਨਗੇ, ਕੋਈ ਚੱਕਰ ਨਹੀਂ, ਫੋਨ ਵੀ ਕਰ ਦਾਂਗੇ ਕਹੋਗੇ।
ਠੀਕ ਹੈ।
ਉਹ ਬੰਦੇ ਉਹ ਵੀ ਬਹੁਤ ਵਧੀਆ ਮਤਲਬ ਇਸ ਤਰ੍ਹਾਂ ਕਰਦੇ ਨੇ ਲੋੜਵੰਦ ਪਰਿਵਾਰਾਂ ਦੀ ਨਾ।
ਪਰ ਉਹ ਦਵਾਈ ਫਿਰ ਉਹ ਖਾਣੀ ਪੈਣੀ, ਹੋਰ ਨਹੀਂ ਕੋਈ ਬਦਲ ਕੇ।
ਬਾਂਹ ਇੱਕ ਤੇ ਬਾਂਹ ਮਾੜਾ ਮੋਟਾ ਇੰਨਾ ਆਸਰਾ ਕਰਦੀ ਵੀ ਜਿੱਦਾਂ ਆਹ ਮਾੜੀ ਮੋਟੀ ਹੁੰਦੀ ਹੈ।
ਹੈਂ ਆ ਹਾਂ ਨਹੀਂ ਨਹੀਂ ਹੋ ਜੂਗੀ ਇਹ। ਵੇਖ ਪੁੱਤ, ਤੂੰ ਇਹ ਸੋਚ ਵੀ ਕਿੰਨੇ ਕਸ਼ਟ ਚੋਂ ਜੇ ਤੂੰ ਇੱਥੋਂ ਤੱਕ ਆ ਗਿਆ ਤੇ ਇੱਥੋਂ ਵੀ ਗਾਂਹ ਜਾਏਂਗਾ ਤੇ ਵਧੀਆ ਤੇਰਾ ਤੂੰ ਤੁਰਨਾ ਫਿਰਨਾ ਵੇਖੀ, ਕੋਈ ਗੱਲ ਹੀ ਨਹੀਂ ਗੀ। ਹੈਂ ਹਾਂ ਅਸੀਂ ਤੇ ਭਰਾ ਇਹ ਅਰਦਾਸ ਕਰਦੇ ਆਂ ਵੀ ਮਹਾਰਾਜ ਜੇ ਤੈਨੂੰ ਤੰਦਰੁਸਤੀ ਬਖਸ਼ੇ ਤੇ ਜਿਸ ਤਰ੍ਹਾਂ ਤੂੰ ਆਪਣੇ ਰਾਜਗਿਰੀ ਮਿਸਤਰੀ ਦਾ ਕੰਮ ਕਰਦਾ ਹੈ ਤੇ ਆਪਣੇ ਬੱਚਿਆਂ ਦੇ ਵਿੱਚ ਫੇਰ ਉਹਨਾਂ ਨੂੰ ਉਸੇ ਤਰ੍ਹਾਂ ਤੂੰ ਆਪਣੀ ਕਮਾਈ ਜਿਹੜੀ ਆ ਲਿਆ ਕੇ ਤੇ ਖਵਾਏ ਤੇ ਉਹ ਬੱਚੇ ਵਿਚਾਰੇ ਸਕੂਲੇ ਜਾਣ ਪੜ੍ਹਨ ਤੇ ਭੈਣ ਵੀ ਵਿਚਾਰੀ ਘਰ ਬਵੇ, ਤੂੰ ਆਪ ਕੰਮ ਕਰੇ ਵਧੀਆ।
ਠੀਕ ਹੈ ਜੀ।
ਵੈਸੇ ਤੇ ਅੱਜ ਕੱਲ ਚਲੋ ਸਾਰਾ ਪਰਿਵਾਰ ਵੀ ਕੰਮ ਕਰੇ ਤੇ ਬੜੀ ਵਧੀਆ ਗੱਲ ਹੈ, ਕੋਈ ਮਾੜੀ ਗੱਲ ਨਹੀਂ ਕੰਮ ਕਰਨਾ।
ਨਹੀਂ ਨਹੀਂ, ਮਾੜੀ ਗੱਲ ਨਹੀਂ ਕਰਦਾ।
ਹਾਂ ਸਿਰਫ ਸਾਨੂੰ ਮਿਹਨਤ ਕਰਨ 'ਚ ਕੋਈ ਪੁੱਤ ਡਰ ਨਹੀਂਗਾ। ਹਾਂ ਡਰ ਚੋਰੀ ਠੱਗੀ ਦੇ ਵਿੱਚ ਹੁੰਦਾ ਵਾ, ਮਿਹਨਤ 'ਚ ਕੋਈ ਡਰ ਨਹੀਂ ਹੁੰਦਾ। ਕਹਿੰਦਾ ਮਤਲਬ ਅੱਜ ਕੱਲ੍ਹ ਸਮਾਂ ਹੀ ਏਦਾਂ ਦਾ ਵੀ ਸਾਰਾ ਪਰਿਵਾਰ ਕਰੀਏ ਕੰਮ ਫਿਰ ਗੁਜ਼ਾਰੇ ਨੇ।
ਠੀਕ ਹੈ।
ਤੇ ਬਾਕੀ ਇਹ ਆ ਵੀ ਚਲੋ ਪ੍ਰਮਾਤਮਾ ਅੱਗੇ ਭਰਾ ਅਰਦਾਸ ਆ ਵੀ ਮਹਾਰਾਜ ਤੈਨੂੰ ਤੰਦਰੁਸਤ ਕਰੇ ਤੇ ਤੂੰ ਫੇਰ ਅੱਗੇ ਵਾਂਗੂ ਉਦਾਂ ਹੀ ਕੰਮ ਕਰਕੇ ਤੇ ਆਪਣੇ ਬੱਚੇ ਪਾਲ ਸਕੇ। ਹੈਂ ਹਾਂ ਸਾਡੀ ਤੇ ਇਹੋ ਵਾਹਿਗੁਰੂ ਅੱਗੇ ਅਰਦਾਸ ਹੈ, ਠੀਕ ਨੇ।
ਠੀਕ।
ਤੇ ਬਾਕੀ ਚਲੋ ਜੋ ਪ੍ਰਮਾਤਮਾ ਨੂੰ ਜਿੰਨਾ ਕੁ ਕਸ਼ਟ ਕਰਮਾਂ 'ਚ ਲਿਖਿਆ ਹੁੰਦਾ ਉਹ ਪੁੱਤ ਭੋਗਣਾ ਪੈਂਦਾ ਹਨਾ, ਇਹ ਲਿਖਤਾਂ ਨੇ।
ਲਿਖਤਾ।
ਹਾਂ ਇਹ ਸ਼ੁਕ ਵੇਖੋ ਵੀ ਜਾਨ ਬਚ ਗਈ ਆ, ਚਲੋ ਇੰਨਾ ਬੜਾ ਤੂੰ ਆਪਣਾ ਮਾੜਾ ਮੋਟਾ ਆਪਣੇ ਜੋਗਾ ਹੋ ਗਿਆ, ਇੰਨਾ ਬਹੁਤ ਹੈ।
ਰਾਸ਼ਨ ਦੀ ਨਾ ਮੇਰਾ ਵੀਰ ਤੂੰ ਪਰਵਾਹ ਕਰਿਆ ਕਰੀਂ, ਕੋਈ ਚੱਕਰ ਨਹੀਂ ਹੈ।
ਨਹੀਂ ਨਹੀਂ, ਠੀਕ ਹੈ ਜੀ।
ਰਾਸ਼ਨ ਮੇਰਾ ਪੁੱਤ ਤੇਰਾ ਪਹੁੰਚੂਗਾ।
ਤੈਨੂੰ ਮਹੀਨਾ ਹੋਣ ਤੋਂ ਦੋ ਚਾਰ ਦਿਨ ਪਹਿਲਾਂ ਹੀ ਪਹੁੰਚ ਜਾ ਆਪਾਂ ਆਇਆ ਕਰਨਾ।
ਹਾਂ
ਤੈਨੂੰ ਕਹਿਣ ਦੀ ਹੁਣ ਤੂੰ ਫੋਨ ਕੀਤਾ, ਤੈਨੂੰ ਕਹਿਣ ਦੀ ਲੋੜ ਨਹੀਂ ਮੇਰਾ ਭਰਾ।
ਅਸੀਂ ਆਪ ਵੇਲਾ ਕਰਕੇ ਆਏ ਫੋਨ ਵੀ ਅਸੀਂ ਆਉਣ ਲੱਗੇ ਆ ਘਰੇ, ਜੇ ਮੈਂ ਕਿਹਾ ਫੋਨ ਕਰ ਲਈਏ, ਕਿਸੇ ਵੇਲੇ ਬੰਦਾ ਕਿਤੇ ਗਿਆ ਹੀ ਹੁੰਦਾ ਹਨਾ ਕਿਸੇ ਵੇਲੇ।
ਨਹੀਂ ਨਹੀਂ, ਗਏ ਮੈਂ ਘਰੇ, ਮੈਂ ਚਲੋ ਚੱਲ ਜਾਂਦੇ, ਮੈਂ ਤੇ ਘਰੇ।
ਆਹੋ ਨਹੀਂ ਮੈਂ ਕਿਹਾ ਚਲੋ ਫਿਰ ਵੀ ਫੋਨ ਕਰ ਲਈਏ, ਕਿਸੇ ਵੇਲੇ ਪਤਾ ਨਹੀਂ ਹੁੰਦਾ ਵੀ ਕਿਸੇ ਰਿਸ਼ਤੇਦਾਰੀ 'ਚ ਸੌ ਆਉਣਾ ਜਾਣਾ ਪੈਂਦਾ ਹੈਂ, ਤਾਂ ਕਰਕੇ ਅਸੀਂ ਫੋਨ ਕੀਤਾ।
ਹਾਂਜੀ।
ਇਹ ਇਧਰੋਂ ਤੈਨੂੰ ਕਹਿਣ ਦੀ ਲੋੜ ਨਹੀਂ ਮੇਰਾ ਭਰਾ, ਕੋਈ ਚੱਕਰ ਨਹੀਂ।
ਹਾਂ ਇਹ ਤੈਨੂੰ ਮਤਲਬ ਹਰ ਮਹੀਨੇ ਨਾ
ਜਿੰਨੇ ਚਿਰ ਅਸੀਂ ਰਾ- ਸਾਡੀ ਸੇਵਾ ਰਾਸ਼ਨ ਦੀ, ਅਸੀਂ ਰਾਸ਼ਨ ਦੀ ਨਾ ਤੂੰ ਫਿਕਰ ਕਰੀ।
ਹਰ ਮਹੀਨੇ ਇੱਕ ਦੋ ਦਿਨ ਪਹਿਲਾਂ ਹੀ ਜਿਸ ਤਰ੍ਹਾਂ ਹੁਣ ਆ ਗਿਆ ਵਾ ਇਦਾਂ ਤੇਰਾ ਪਹੁੰਚ ਜਾ ਕਰੋ ਮੇਰਾ ਵੀਰ, ਠੀਕ ਹੈ।
ਚਲੋ
ਹਾਂ ਚਲੋ ਨਹੀਂ ਬਸ ਅਹ, ਆਪਣਾ ਮਾੜਾ ਜਿਹਾ ਦੱਸ ਦਈਏ ਪੰਜੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ
ਜਾਇਓ ਤਾਂ ਉਹਨਾਂ ਬੁਲਾਇਆ।
ਵਾਹਿਗੁਰੂ ਜੀ।
ਕੀ ਫਤਿਹ। ਅੱਜ ਅਸੀਂ ਪਿੰਡ ਭਲਾ ਪਿੰਡ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਇੱਕ ਲੋੜਵੰਦ ਪਰਿਵਾਰ ਦੀ ਸੇਵਾ ਲਈ ਆਏ ਹਾਂ, ਜੋ ਕਿ ਅਸੀਂ ਪਿਛਲੇ ਮਹੀਨੇ ਵੀ ਇਹਨਾਂ ਦੇ ਕੋਲੋਂ ਹੋ ਕੇ ਗਏ ਹਾਂ ਤੇ ਰਾਸ਼ਨ ਦੇ ਕੇ ਗਏ ਹਾਂ। ਇਹ ਵੀਰ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਜਾਮਨੂ ਤੋਂ ਡਿੱਗਣ ਕਾਰਨ ਇਹਦੀ ਧੌਣ ਦੇ ਜਿਹੜੇ ਮਣਕੇ ਆ ਉਹ ਪ੍ਰੈਸ ਹੋ ਗਏ ਸੀ ਤੇ ਇਹਦਾ ਵੀਰ ਦਾ ਜਿਹੜਾ ਧੜ ਆ ਉਹ ਕੰਮ ਨਹੀਂ ਸੀ ਕਰਦਾ। ਚਲੋ ਪ੍ਰਮਾਤਮਾ ਦੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਥੋੜਾ ਬਹੁਤਾ ਵਿਚਾਰਾ ਆਪਣੇ ਜੋਗਾ ਹੋਇਆ ਵਾ ਤੇ ਪ੍ਰਮਾਤਮਾ ਅਸੀਂ ਤੇ ਇਹੀ ਸਾਡੀ ਪ੍ਰਮਾਤਮਾ ਅੱਗੇ ਅਰਦਾਸ ਹੈ ਵੀ ਇਹਨੂੰ ਤੰਦਰੁਸਤੀ ਬਖਸ਼ੋ ਜਾਂ ਤਾਂ ਕਿ ਕਮਾਈ ਕਰਕੇ ਤੇ ਆਪਣੇ ਬੱਚਿਆਂ ਨੂੰ ਖਵਾ ਸਕੇ ਪਾਲ ਸਕੇ। ਤੇ ਇਹ ਜਿਹੜੀ ਸੇਵਾ ਵਾ ਇਹ ਸਾਨੂੰ ਸਾਜਨਦੀਪ ਸਿੰਘ ਹੰਜਰਾ ਨੇ ਆਸਟ੍ਰੇਲੀਆ ਤੋਂ ਭੇਜੀ ਆ। ਪ੍ਰਮਾਤਮਾ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ ਤੇ ਉਹਦੀ ਕਮਾਈ ਦੇ ਵਿੱਚ ਬਰਕਤ ਪਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੀ ਪਹਿਲਾਂ ਤਾਂ ਸਾਨੂੰ ਕਲਾ ਦਾ ਪਤਾ ਨਹੀਂ ਸੀ ਆ, ਹੁਣ ਗੱਲਾਂ ਗੱਲਾਂ ਚੋਂ ਵੀਰ ਨੇ ਦੱਸਿਆ ਵੀ ਮੈਂ ਗਾਣੇ ਵੀ ਲਿਖਦਾ ਵਾਂ ਤੇ ਗਾਣਾ ਬੋਲ ਵੀ ਲੈਂਦਾ ਵਾ, ਸੋਹਣੀ ਆਵਾਜ਼ ਵੀਰ ਦੀ। ਚਲੋ ਸੁਣਦੇ ਆ, ਵੈਸੇ ਕਲਾ ਤੇ ਵੀਰ ਚ ਹੈਗੀ ਆ, ਵੇਖਦੇ ਆ।
ਉਹ ਚਿੱਠੀ ਵਿੱਚ ਸਾਰਾ ਵਾਕਿਆ ਲਿਖਾ ਲਿਆ, ਫੌਜ ਚੋਂ ਨਰੈਣੇ ਸੁੱਚੇ ਨੂੰ ਬੁਲਾ ਲਿਆ। ਚਿੱਠੀ ਵਿੱਚ ਸਾਰਾ।